ਸੁਖਵੀਰ ਬਾਦਲ ਆਖਰ ਬਾਗੀਆਂ ਤੇ ਪੜਕਿਆ ਸੁਖਵੀਰ ਬਾਦਲ ਨੇ ਕੱਲ ਕਿਹਾ ਅੱਜ ਵੀ ਕਿਹਾ ਕਿ ਜਿਹੜੇ ਸ਼ਰੋਮਣੀ ਅਕਾਲੀ ਦਲ ਪਾਰਟੀ ਦੇ ਵਿੱਚੋਂ ਬਾਗੀ ਬਾਹਰ ਹੋਏ ਐ ਭਾਜੇ ਐ ਜਦੋਂ ਪਾਰਟੀ ਛੱਡ ਕੇ ਕਹਿੰਦਾ ਅਸੀਂ ਉਦੋਂ ਅਨਸ਼ਾਸਨੀ ਕਾਰਵਾਈ ਕੀਤੀ ਐ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਇਆ ਕਾਰਨ ਇਹ ਆ ਉਹ ਖੁਦ ਮੰਨਿਆ ਕਿ ਮਤਲਬ ਇਨਾਂ ਦੀ ਜਿਹੜੀ ਭਾਂਡੇ ਛੋਟੇ ਸੀ ਸਮਾਨ ਵੱਧ ਪੈ ਗਿਆ ਇਹਨਾਂ ਦੀ ਔਕਾਤ ਘਟ ਸੀ ਤੇ ਅਸੀਂ ਵੱਡੀਆਂ-ਵੱਡੀਆਂ ਵਜੀਰੀਆਂ ਦੇਤੀਆਂ ਇਹ ਮੰਨਿਆ ਵੱਡੀਆਂ ਵਜੀਰੀਆਂ ਦੇਤੀਆਂ ਤਾਂ ਸਾਰਾ ਕੁਝ ਖਾ ਪੀ ਕੇ ਤੇ ਉਦੋਂ ਬਾਅਦ ਚਾਹ ਨਾਲ ਬੈਠਣਾ ਮੁਸ਼ਕਲ ਹੋ ਜਾਂਦਾ ਕਾਲੀ ਧਾਲ ਤੇ ਉਹ ਕਹਿੰਦਾ ਮਾੜਾ ਸੰਕਟ ਚੱਲ ਰਿਹਾ ਹੈ ਇਹ ਉਤਰਾਚੜਾ ਅਕਸਰ ਆਉਂਦਾ ਹੀ ਰਹਿੰਦਾ ਹੈ ਕਿਉਂਕਿ ਇਹ ਸੁਖਵੀਰ ਬਾਦਲ ਤਾਂ ਘਬਰਾ ਜਾਂਦਾ ਜਿਹੜਾ ਪ੍ਰਕਾਸ਼ ਸਿੰਘ ਬਾਦਲ ਹੈ ਨਾ ਉਹ ਜਮ੍ਹਾਂ ਨਹੀਂ ਘਬਰਾਉਂਦਾ ਸੀ ਉਹ ਇਹ ਗੱਲ ਕਹਿੰਦੇ ਹੁੰਦੇ ਸੀ ਬਾਦਲ ਸਾਹਿਬ ਵੱਡੇ ਵੀ ਸੰਕਟ ਆਉਣਾ ਚਾਹੀਦਾ ਵੀ ਹੈ ਪਾਰਟੀ ਦੇ ਵਿੱਚੋਂ ਕਈ ਵਾਰੀ ਚਲੇ ਜਾਂਦੇ ਸੀ ਕਈ ਵਾਰੀ ਲੀਡਰ ਆ ਜਾਂਦੇ ਸੀ ਚਲੇ ਜਾਂਦੇ ਸੀ ਇਸ ਤਰ੍ਹਾਂ ਉਤਰਾਚੜਾ ਜਿਹੜਾ ਹੁੰਦਾ ਸੀ ਹੁਣ ਜਿਹੜਾ ਸੁਖਵੀਰ ਬਾਦਲ ਕਹਿੰਦਾ ਕਹਿੰਦਾ ਵੀ ਭਾਈ ਇਹ ਤਾਂ ਚੇਅਰਮੈਨੀਆਂ ਪ੍ਰਧਾਨਗੀਆਂ ਦੇ ਛੋਟੀਆਂ-ਛੋਟੀਆਂ ਗੱਲਾਂ ਦੇ ਭੁੱਖੇ ਐ ਹੁਣ ਦੂਸਰੀ ਪਾਰਟੀ ਨੇ ਕਹਿੰਦਾ ਚਾਟ ਲਾਤੀ ਹੋਣੀ ਐ ਮਤਲਬ ਚਾਟ ਕੀ ਉਹ ਸਿੱਧਾ ਤਾਂ ਨਾਮ ਲੈਂਦਾ ਨਹੀਂ ਭਾਜਪੀ ਨੂੰ ਕਹਿ ਰਿਹਾ ਕਿ ਭਾਜਪੀ ਨੇ ਚਾਟ ਤੇ ਲਾ ਲੇ ਕਹਿੰਦਾ ਵਧੀਆ ਹੋ ਗਿਆ ਇਥੋਂ ਚਲੇ ਗਏ ਸਾਡੀ ਪਾਰਟੀ ਦੇ ਵਿੱਚੋਂ ਸ਼ਰਮੌਰ ਪਾਰਟੀ ਸੀ ਇਹ ਬੰਦਿਆਂ ਨੇ ਬਦਨਾਮ ਕੀਤੀ ਹੋਈ ਐ ਸਾਡੀ ਬਹੁਤ ਵੱਡੀ ਬਦਨਾਮੀ ਕਰਵਾਤੀ ਅੰਦਰੂਨੀ ਗੱਲਾਂ ਤੋਂ ਇਹ ਵੀ ਸਾਹਮਣੇ ਸੂਤਰਾਂ ਤੋਂ ਆਇਆ ਕਿ ਸਭ ਤੋਂ ਵੱਧ ਬਦਨਾਮੀ ਬੀਬੀ ਜੰਗੀਰ ਕੌਰ ਨੇ ਕਰਾਈ ਹੈ ਇਹ ਗੱਲ ਨੂੰ ਬਾਦਲ ਸਾਹਿਬ ਵੀ ਮੰਨਦੇ ਐ ਵੀ ਉਸ ਟਾਈਮ ਤੇ ਇਹ ਕੱਢ ਕੇ ਬਾਹਰ ਮਾਨੀਸੀ ਪਾਰਟੀ ਚ ਕਿੱਥੇ ਕਹਿੰਦਾ ਮੈਂ ਸਾਡੇ ਬਜ਼ੁਰਗਾਂ ਨੇ ਇਹ ਛਡਵਾਈ ਸਜ਼ਾ ਮਾਫ ਕਰਾਈ ਕੋਸ਼ਟ ਜੁਡੀਸ਼ਰੀ ਦੇ ਵਿੱਚੋਂ ਇਹਦਾ ਖਹਿੜਾ ਛਡਾਇਆ ਤੇ ਨਾਲੇ ਦਾਗ ਕਹਿੰਦਾ ਸਾਡੇ ਤੇ ਲੱਗਿਆ ਇਹ ਗੱਲ ਮੰਨਣ ਯੋਗ ਹੈ ਇਹ ਗੱਲ ਸਖਬੀਰ ਬਾਦਲ ਦੀ ਮੰਨਣਯੋਗ ਹੈ ਸੋ ਇਸ ਕਰਕੇ ਕਹਿੰਦਾ ਉਹਦਾ ਖਮਿਆਜਾ ਸਾਨੂੰ ਭੁਗਤਣਾ ਪੈਂਦਾ ਹੁਣ ਜੇ ਘਰ ਦਾ ਮੁਖੀ ਇੱਕ ਜੇ ਉਹਦੇ ਕੋਲ ਕਬੀਲਦਾਰੀ ਹੈ ਜੇ ਉਹਨੇ 50000 ਰੁਪਏ ਜਾਂ ਲੱਖ ਰੁਪਏ ਸਾਲ ਦਾ ਮੁਨਾਫਾ ਦਿਖਾਤਾ ਤਾਂ ਉਹਦੇ ਵਰਗਾ ਬੰਦਾ ਚੰਗਾ ਕੋਈ ਨਹੀਂ ਜੇ ਉਹਨੇ ਘਾਟਾ ਦਿਖਾਤਾ ਤਾਂ ਉਹਦੇ ਵਰਗਾ ਬੰਦਾ ਮਾੜਾ ਕੋਈ ਨਹੀਂ ਉਹ ਕਹਿੰਦਾ ਜੀ ਮੈਂ ਇਸ ਪਾਰਟੀ ਦਾ ਸਰਪ੍ਰਸਤਾਂ ਪ੍ਰਧਾਨ ਹੈਗਾ ਤਾਂ ਇਸ ਕਰਕੇ ਜਿਹੜਾ ਸਾਰਾ ਮੇਰੇ ਤੇ ਗਾਜ ਛੜ ਦਿੰਦੇ ਆ ਉਹ ਤਾਂ ਧੀਰਜ ਨਾਲ ਗੱਲ ਕਰਦਾ ਉਹਦੇ ਉਦੋਂ ਬਾਅਦ ਤੇਜ ਬਿਰਸਾ ਸਿੰਘ ਬਲਟੋਆ ਉਹ ਗੱਲ ਸੁਣੀ ਸੁਣਨ ਤੋਂ ਬਾਅਦ ਇੱਕ ਮਿੰਟ ਨਹੀਂ ਰੱਖਦਾ ਨਾਲ ਦੀ ਨਾਲ ਮੀਡੀਆ 'ਚ ਬਾਹਰ ਹੁਣ ਜਿਹੜੇ ਬਾਗੀ ਬਾਗੀਆਂ ਨੇ ਸੁਰਾ ਮਲਾਈਆਂ ਬਾਗੀਆਂ ਨੂੰ ਪਹਿਲਾਂ ਤਾਂ ਇਹ ਸੀ ਵੀ ਸਰਕਾਰ ਪਤਾ ਨਹੀਂ ਕੇਂਦਰ 'ਚ ਬਣੂ ਜਾਂ ਨਾ ਬਣੂ ਤਾਂ ਇਸ ਕਰਕੇ ਦੁਚਿੱਤੀ 'ਚ ਰਹੇ ਹੁਣ ਜਦੋਂ ਨਰੋਲ ਸਰਕਾਰ ਬਣ ਗਈ ਪਤਾ ਇਹ ਵੀ ਕਾਲੀਦਾਲ ਦਾ ਵਿਖਾ ਜਿਹੜਾ ਖਤਰੇ ਦੇ ਵਿੱਚ ਹੈ ਤਾਂ ਫਿਰ ਹੁਣ ਉਧਰ ਨੂੰ ਕਹਿੰਦਾ ਮੁੱਖ ਮੋੜ ਦਿਆ ਇਹ ਕਹਿੰਦਾ ਕੋਈ ਟਕਸਾਲੀ ਨਹੀਂ ਹੈਗੇ ਟਕਸਾ ਜਿਵੇਂ ਇਹ ਗੱਲਾਂ ਕਰਦੇ ਆ ਵੀ ਟਕਸਾਲੀ ਐ ਅਸੀਂ ਦਾ ਜੀ 70 ਸਾਲ ਤੋਂ ਸਾਡੇ ਬਜ਼ੁਰਗ ਜੁੜੇ ਹੋਏ ਐ ਤਾਂ ਸਾਨੂੰ ਅੱਖੋਂ ਪਰੋਖੇ ਕੀਤਾ ਗਿਆ ਉਹ ਸੁਖਵੀਰ ਬਾਦਲ ਜੀ ਕਹਿੰਦੇ ਵੀ ਇਹ ਕੋਈ ਟਕਸਾਲੀ ਨਹੀਂ ਇਹ ਸਿਰਫ ਮਤਲਬੀ ਬੰਦੇ ਨਾ ਲੰਬੀ ਰੇਸ ਦੇ ਘੋੜੇ ਨਹੀਂ ਇਹ ਲੋਕ ਇਹ ਲੋਕ ਕਹਿੰਦਾ ਲੰਬੀ ਰੇਸ ਦੇ ਘੋੜੇ ਨਹੀਂ ਇਹ ਸਿਰਫ ਕੁਰਸੀ ਚਾਹੀਦੀ ਹੈ ਚੇਅਰਮੈਨੀਆਂ ਜ਼ਿਲ੍ਹਾ ਪ੍ਰਧਾਨ ਪੰਜਾਬ ਦਾ ਮੈਂਬਰ ਜਾਂ এবੀਸੀ ਕੁਝ ਵੀ ਮਿਲ ਜੇ ਤਾਂ ਉਧਰ ਨੂੰ ਜਾਂਦੇ ਨੇ ਸਭ ਤੋਂ ਕਹਿੰਦਾ ਗੱਲ ਇਹ ਹੈ ਵੀ ਮਾੜੇ ਟਾਈਮ ਦੇ ਵਿੱਚ ਜਿਹੜਾ ਪਾਰਟੀ ਦੇ ਨਾਲ ਖੜਦਾ ਉਹਦਾ ਮੁੱਲ ਪੈਂਦਾ ਕਹਿੰਦਾ ਮੇਰੇ ਫਾਦਰ ਸਾਹਿਬ ਨੇ ਤਾਂ ਜਿਹੜਾ ਪਾਰਟੀ ਦੇ ਨਾਲ ਨਹੀਂ ਖੜਿਆ ਉਹਨਾਂ ਦਾ ਵੀ ਮੁੱਲ ਪਾਇਆ ਸੋ ਇਸ ਕਰਕੇ ਕੱਲ ਜਿਹੜੀ ਹੈਗੀ ਆ ਪੂਰੀ ਸਕਬੀਰ ਬਾਦਲ ਨੇ ਗਰਮਾਇਸ਼ ਕੱਢੀ ਐ ਲੋਕ ਵੀ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਇਹ ਜਿਹੜਾ ਬਾਗੀ ਹੋਇਆ ਇੱਕ ਦੂਜੇ ਦਾ ਭੇਤ ਰੰਦੇ ਆ ਫਿਰ ਫਿਰ ਇਕੱਠੇ ਹੋ ਜਾਂਦੇ ਉਹ ਹੋਏ ਸੀ ਉਹ ਢਿੰਡ ਸੇ ਰੁੱਸ ਗਏ ਸੀ ਫਿਰ ਫਿਰ ਅਲਗੇ ਸੀ ਬਾਦਲ ਕਹਿੰਨਾ ਹੁਣ ਫੇਰ ਪਾਸੇ ਹੋ ਗਏ ਉਹ ਇਸ ਕਰਕੇ ਲੋਕਾਂ ਨੂੰ ਜਿਹੜੀਆਂ ਕਿਆਸਰਾਈਆਂ ਜਾਂ ਲੋਕਾਂ ਨੂੰ ਗੱਲ ਜੱਜ ਗਈ ਤੇ ਉਹ ਗੱਲ ਨੂੰ ਉਹ ਸਵੀਕਾਰ ਕਰਦੇ ਨਾ ਹੁਣ ਬਾਦਲ ਸਾਹਿਬ ਜਿਹੜਾ ਵੱਡੇ ਬਾਦਲ ਸੀ ਉਹ ਵੱਡੇ ਬਾਦਲ ਜਾ ਕੇ ਮਨਾਉਂਦੇ ਰਹੇ ਐ ਉਹ ਮੰਨ ਮਨਾਉਣ ਕਰਕੇ ਇਹ ਕਾਲੀਦਲ ਦਾ ਪੱਠਾ ਬੈਠਾ ਕਿਉਂ ਜੇ ਰੁੱਸ ਗਏ ਟਿੰਡਰ ਗਏ ਤਾਂ ਤੜਕੇ ਉਹ ਘਰੇ ਜਾਂਦਾ ਕਰੇ ਜਾਣ ਤੋਂ ਬਾਅਦ ਉਹਨੂੰ ਮਿਲਾਉਂਦਾ ਫਿਰ ਚਾਹ ਪਾਣੀ ਪੀ ਕੇ ਫਿਰ ਉਹਨੂੰ ਨਾਲ ਜਿਹੜਾ ਹੈਗਾ ਰੈਲੀਆਂ 'ਚ ਸ਼ਾਮਲ ਕਰਦਾ ਤਾਂ ਜਿਹੜਾ ਸੁਖਵੀਰ ਬਾਦਲਾ ਸੁਖਵੀਰ ਬਾਦਲ ਕਹਿੰਦਾ ਵੀ ਆਪਾਂ ਨਹੀਂ ਕਿਸੇ ਦੇ ਮਗਰ ਜਾਣਾ ਜੇ ਜਾਂਦਾ ਕੋਈ ਜਾਵੇ ਰਹਿਣਾ ਕੋਈ ਰਹੇ ਸੋ ਕੱਲ ਜਿਹੜਾ ਸੁਖਵੀਰ ਬਾਦਲਾ ਪੂਰਾ ਬਗਗਿਆਂ ਦੇ ਮਗਰ ਪਿਆ ਕਹਿੰਦਾ ਇਹ ਮਤਲਬੀ ਲੋਕ ਆ ਪੈਸੇ ਤੱਕ ਸੀਮਤ ਸੀ ਕੁਰਸੀਆਂ ਤੱਕ ਸੀਮਤ ਐ ਇਹਨਾਂ ਨੇ ਕੇਵਲ ਤੇ ਕੇਵਲ ਪੈਸਾ ਕਮਾਉਣਾ ਹੈ ਕਮਾਉਣਾ ਉਤਲੇ ਮਨੋਂ ਗੱਲ ਗੁਰੂ ਦੀ ਕਰਦੇ ਆ ਉਤਲੇ ਮਨੋਂ ਕਾਲਪੁਰਖ ਦਾ ਨਾਮ ਲੈਂਦੇ ਆ ਉਤਲੇ ਮਨੋਂ ਕਹਿੰਦਾ ਇਹ ਪਾਰਟੀ ਨੂੰ ਕਹਿ ਰਿਹਾ ਅੰਦਰੂਨੀ ਤਾਂ ਇਹਨਾਂ ਦਾ ਇਹ ਐ ਵੀ ਆਪਾਂ ਨੂੰ ਪੈਸਾ ਕਿੱਧਰੋਂ ਬਣ ਰਿਹਾ ਜ਼ਿਆਦਾ ਹੁਣ ਕੋਈ ਮਰਾਜ ਸਭਾ ਦੇ ਮੈਂਬਰ ਵਨ ਨੂੰ ਤਿਆਰ ਆ ਕੋਈ ਉਸ ਵਨ ਨੂੰ ਕੋਈ ਚੇਅਰਮੈਨ ਯੋਜਨਾ ਬੋਰਡ ਦਾ ਕੋਈ ਹੋਰ ਇਧਰਲੇ ਉਧਰਲੇ ਦੀਆਂ ਗੱਲਾਂ ਕਰਦੇ ਨੇ ਕਿ 5 ਸਾਲ ਵੀ ਬੀਜੇਪੀ ਦੇ ਵਿੱਚ ਰਹਿਾਂਗੇ ਹੁਣ ਬੀਜੇਪੀ ਦੇ ਕੋਲੇ ਆਪਦੇ ਵਰਕਰ ਹੈ ਉਹਨਾਂ ਉਹਨਾਂ ਤੋਂ ਨਹੀਂ ਪੂਰੀਆਂ ਹੁੰਦੀਆਂ ਆਪਦੀਆਂ ਸੀਟਾਂ ਅਗਲਾ ਕਿਉਂ ਆਪਦੇ ਘਰੇ ਕਲੇਸ ਪਾਊਗਾ ਸੋ ਇਸ ਕਰਕੇ ਜਿਹੜਾ ਹੈਗਾ ਬਾਕੀ ਤਰ੍ਹਾਂ ਹੈਗਾ ਜਿਹੜੇ ਉਹ ਜ਼ੀਰੋ ਹੋ ਗਈਆਂ ਖਲਾਸਾ ਹੋ ਗਿਆ ਕਿ ਕੁਰਸੀਆਂ ਦੇ ਭੁੱਖੇ ਨਾ ਬਾਕੀ ਆ ਜਿਹੜੇ ਸਿਰਫ ਕੁਰਸੀਆਂ ਦੇ ਭੁੱਖੇ ਖਲਾਸਾ ਕਰਤਾ ਉਹ ਕਹਿੰਦਾ ਅੱਜ ਤੋਂ ਬਾਅਦ ਇਹਨਾਂ ਨੂੰ ਕੋਈ ਮੈਂਬਰ ਪੰਚਾਇਤ ਨਹੀਂ ਬਣਾਉਂਦਾ ਜੇ ਕੋਈ ਸਾਨੂੰ ਸਾਡੇ ਤੇ ਮਾੜਾ ਟਾਈਮ ਚੱਲ ਰਿਹਾ ਸੀ ਨਿਜਿੱਟਾਂਗੇ ਪਾਰਟੀ ਦੇ ਵਿੱਚ ਉਤਰਾ ਚੜਾ ਆਉਂਦਾ ਰਹਿੰਦਾ 78 ਦੇ ਵਿੱਚ ਵੀ ਆਇਆ ਸੀ 82 ਚ ਵੀ ਆਇਆ 87 ਦੇ ਵਿੱਚ ਵੀ ਆਇਆ ਫਿਰ ਇਹ 92 ਦੇ ਵਿੱਚ ਵੀ ਆਇਆ ਫਿਰ 97 ਚ ਗਵਰਨਮੈਂਟ ਬਣੀ ਫਿਰ 2001 2 ਦੇ ਵਿੱਚ ਫਿਰ ਉਤਰਾ ਚੜਾ ਆਇਆ ਫਿਰ 12 ਚ ਗਵਰਨਮੈਂਟ ਬਣ ਗਈ 17 ਦੇ ਵਿੱਚ ਬਣ ਗਈ ਕਿਉਂਕਿ ਉਹ ਹੰਡੇ ਹੋਏ ਆ ਉਹ ਕਹਿੰਦਾ ਬਲਦ ਦੇ ਜਦੋਂ ਕੰਨਾਂ ਪੈ ਜੇ ਨਾ ਇਹ ਕੰਨਾਂ ਉਹ ਜਿਹੜੀ ਰੇੜੀ ਖਿੱਚ ਕੇ ਲਿਆਉਂਦਾ ਤਾਂ ਫਿਰ ਉਹ ਸਮਝ ਜਾਂਦਾ ਵੀ ਇਹਦਾ ਕੰਨਾ ਪੈ ਗਿਆ ਉਹ ਕਹਿੰਦੇ ਸਾਡੇ ਕੰਨਾ ਪਿਆ ਹੈ ਇਹ ਤਾਂ ਹੁੰਦੇ ਜਾਂਦੀ ਰਹਿੰਦੇ ਆ ਪਰ ਕਹਿੰਦਾ ਜਿਹੜੇ ਬਾਗੀ ਆ ਬਾਗੀਆਂ ਨੂੰ ਬਾਹਰ ਦਾ ਰਸਤਾ ਦਿਖਾਇਆ ਪਾਰਟੀ ਇਹਨਾਂ ਨੂੰ ਕਦੇ ਮੂੰਹ ਨਹੀਂ ਲਾਉਗੀ ਤੇ ਉਹਨੇ ਪੰਜਾਬ ਵਾਸੀਆਂ ਨੂੰ ਵੀ ਕਿਹਾ ਵੀ ਜਿਹੜੇ ਅਕਾਲੀ ਦਲ ਦੇ ਨੇ ਹੋਏ ਮੇਰੇ ਬਜ਼ੁਰਗ ਦੇ ਨਹੀਂ ਹੋਏ ਜਿਹਦੇ ਨਾਂ ਤੇ ਇਹਨਾਂ ਨੇ ਪੈਸੇ ਇਕੱਠੇ ਕਰੇ ਆ ਤ ਉਹ ਅੱਜ ਕਿਸੇ ਦੇ ਵੀ ਨਹੀਂ ਤੇ ਲੋਕਾਂ ਨੂੰ ਨੇ ਕਿਹਾ ਵੀ ਇਹਨਾਂ ਨੂੰ ਮੂੰਹ ਨਾ ਲਾਓ ਤੇ ਬੈਸੀ ਜਿਹੜੇ ਹੈਗੇ ਆ ਲੋਕ ਅਕਾਲੀ ਦਲ ਨੂੰ ਵੀ ਮੂੰਹ ਨਹੀਂ ਲਾਉਂਦੇ ਤੇ ਬਾਦਲ ਨੂੰ ਵੀ ਨਹੀਂ ਮੂੰਹ ਲਿਆਉਂਦੇ ਬਾਦਲ ਹੁਣ ਉਹਨਾਂ ਨੂੰ ਕਹੀ ਜਾਂਦਾ ਸੋ ਇਹ ਜਿਹੜੀ ਅਪਡੇਟ ਸੀਗੀ ਬਾਦਲ ਖੁੱਲ ਕੇ ਬੋਲਿਆ ਇਹ ਤੁਹਾਡੇ ਸਾਹਮਣੇ ਜाहिर ਕਰਤੀ ਵੀਡੀਓ ਇਹ ਸਮਾਧਮ ਰਾਹੀਂ ਦੱਸਿਆ ਜਾਂਦਾ ਕਿ ਭਾਈ ਬਾਦਲ ਕਾ ਨੂੰ ਵੀ ਨਾ ਤੁਸੀਂ ਮੂੰਹ ਲਾਇਓ ਇਹ ਸਾਰੇ ਕੋਚੱਟੀ ਬੱਟੀ ਦੇ ਥਾਲੀ ਦੇ ਚੱਟੇ ਵੱਟੇ ਨਾ ਤੇ ਸੋ ਵੀਰੋ ਵੀਡੀਓ ਨੂੰ ਬੱਤ ਬੱਤ ਸ਼ੇਅਰ ਕਰਨਾ ਧੰਨਵਾਦ